ਇਸੇ ਤਰ੍ਹਾਂ ਮੈਂ ਈਸਾਈ ਧਰਮ ਦੀ ਪੜ੍ਹਾਈ ਕੀਤੀ 5 ਸਾਲ, ਹਿੰਦੂ ਧਰਮ ਦੇ ਗ੍ਰੰਥਾਂ ਦਾ ਮੁਤਾਲਿਆ ਕੀਤਾ, ਮੈਂ ਕੁਰਾਨ ਦਾ ਅੱਖਰ ਅੱਖਰ ਪੜ੍ਹਿਆ। ਜਿਹੜਾ ਕੁਰਾਨ ਹੈ ਨਾ ਤੁਹਾਡੇ ਕੋਲ, ਮੁਸਲਮਾਨ ਭਰਾ ਗੁੱਜਰ ਨੇ, ਉਹਨਾਂ ਦੀ ਮਾਲਾ ਦੀ ਤਸਬੀਹ ਦੇ 100 ਮਣਕੇ ਨੇ। ਕਾਰਨ ਕੀ ਹੈ? ਕੁਰਾਨ ਵਿੱਚ ਕੇਵਲ ਤੇ ਕੇਵਲ ਅੱਲਾ ਦਾ 100 ਨਾਂ ਹੈ ਤੇ ਕਹਿੰਦੇ ਬਾਕੀ ਦੇ ਨਾਂ ਗਲਤ ਹਨ। ਕੁਰਾਨ ਵਿੱਚ ਕਿਤੇ ਰਾਮ ਲਫ਼ਜ਼ ਨਹੀਂ ਮਿਲਦਾ, ਵੇਦਾਂ 'ਚ ਕਿਤੇ ਅੱਲਾ ਨਹੀਂ ਮਿਲਦਾ, ਲੇਕਿਨ ਗੁਰਬਾਣੀ ਹੈ ਜਿਹੜੀ ਨਾ ਅੱਲਾ ਨੂੰ ਮਾੜੀ ਆਖੇ ਤੇ ਨਾ ਰਾਮ ਨੂੰ ਮਾੜੀ ਆਖੇ। ਇਹ ਕਹਿੰਦੇ ਨੇ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗਸਈਆਂ, ਕੋਈ ਅਲਾਹੇ, ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ, ਕੋਈ ਨਹਾਵੇ ਤੀਰਥ। ਇਹ ਨਹੀਂ ਆਖਿਆ ਤੀਰਥਾਂ ਤੇ ਨਾ ਜਾਓ, ਹਾਂ ਆਖਿਆ ਵੀ ਤੀਰਥਾਂ ਤੇ ਜਾਣ ਦਾ ਆਹ ਢੰਗ ਹੈ, ਗੁਰਮੁਖਾ ਤੂੰ ਜਾਣਾ ਤਾਂ ਪਰ ਇਉਂ ਜਾਈਂ ਕਿਵੇਂ? ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੀਰਥ ਤੇ ਜਾ ਕਰਕੇ ਸ਼ਬਦ ਦੀ ਵਿਚਾਰ ਕਰੀਂ ਤਾਂ ਕਿ ਤੈਨੂੰ ਅੰਦਰ ਦੀ ਸਮਝ ਪੈ ਜਾਏ। ਮੈਂ ਸਵੇਰੇ ਮੰਜੀ ਸਾਹਿਬ ਬੋਲ ਕੇ ਆਇਆ ਤੇ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਕਹਿੰਦੇ ਐਤਕੀਂ ਖੀਰ ਖਾਧੀ ਆਨੰਦ ਆ ਗਿਆ, ਤੇ ਜੇ ਪੁੱਛੀ ਹੁਕਮਨਾਮਾ ਕਿਹੜਾ, ਕਹਿੰਦਾ ਵੇਖਿਆ ਹੀ ਨਹੀਂ, ਤੇ ਗਿਆ ਉੱਥੇ ਖੀਰ ਖਾਣ ਹੀ ਗਿਆ। ਅਸੀਂ ਵੇਖਣਾ ਵੀ ਹੁਕਮਨਾਮਾ ਕੀ ਹੈ ਤੇ ਗੁਰੂ ਰਾਮਦਾਸ ਨੇ ਕੀ ਕਿਹਾ, ਅਸੀਂ ਉਹਦੇ ਮੁਤਾਬਕ ਚੱਲਣਾ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਹਾਉ। ਇਹ ਤੀਰਥ ਤੇ ਜਾਣ ਦਾ ਢੰਗ ਹੈ। ਸੁਣ ਮੰਨ ਤੇ ਆਪਣੀ ਬਿਰਤੀ ਨੂੰ ਅੰਤਰਮੁਖ ਕਰ। ਅੰਤਰਮੁਖ ਦਾ ਮੈਂ ਇਹ ਆਮ ਰੋਜ਼ ਬੋਲਦਾ ਹਾਂ, ਅੰਤਰਮੁਖ ਕਿਵੇਂ ਕਰਨੀ ਹੈ? ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਇੱਕ ਪੌੜੀ ਆਉਂਦੀ ਹੈ, ਰਾਂਝਾ ਹੀਰ ਵਖਾਣੀਓ ਉਹ ਪਿਰਮ ਪ੍ਰਾਤੀ, ਸੋਹਣੀ ਮਹੀਂਵਾਲ ਨੂੰ ਨਾ ਤਰਦੀ ਰਾਤੀ, ਸੋਰਠ ਬੀਜਾ ਗਾਵੀਓ ਸੁਘੜਾ ਗਾਤੀ। ਤੇ ਮੈਂ ਜਦੋਂ ਇਹ ਪੜ੍ਹੀ ਨਾ, ਤੇ ਮੈਂ ਆਪਣੇ ਚਾਚਾ ਸੰਤ ਕਰਤਾਰ ਸਿੰਘ ਹੋਰਾਂ ਨੂੰ ਆਖਿਆ, ਜੀ ਆਹ ਪੌੜੀ ਮੈਨੂੰ ਗਲਤ ਜਾਪਦੀ ਹੈ। ਉਹ ਹੱਸ ਕੇ ਕਹਿਣ ਲੱਗੇ ਵੀ ਤੈਨੂੰ ਜਵਾਨੀ ਦੇ ਭੂੰਡ ਲੜਦੇ, ਤੂੰ ਚਾਰ ਅੱਖਰ ਪੜ੍ਹ ਕੇ ਜੋ ਆ ਗਿਆ, ਤੈਨੂੰ ਪਤਾ ਚੱਲੇ ਭਾਈ ਸਾਹਿਬ ਦੀ ਗੱਲ ਵਿੱਚ ਕੋਈ ਦ੍ਰਿਸ਼ਟਾਂਤ। ਮੈਂ ਕਿਹਾ ਸਮਝਾ ਦਿਓ। ਕਹਿਣ ਲੱਗੇ ਸਮਝ ਲਾ। ਉਹ ਕਹਿਣ ਲੱਗੇ ਬਾਣੀ ਦੀ ਪੰਕਤੀ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ, ਜਿਹਨੂੰ ਆਪਾਂ ਪੰਜਾਬੀ ਚ ਆਮ ਕਹਿੰਦੇ ਆਖੇ ਧੀ ਨੂੰ ਤੇ ਸਮਝਾਵੇ ਨੂੰਹ ਨੂੰ, ਕਿਉਂਕਿ ਨੂੰਹ ਨੇ ਤਾਂ ਔਖਾ ਮੰਨਣਾ ਨਾ, ਤੇ ਧੀ ਦੇ ਬਹਾਨੇ ਨੂੰਹ ਨੂੰ ਆਖਾਂਗੇ। ਇਸੇ ਤਰ੍ਹਾਂ ਕਹਿੰਦੇ ਵੀ ਜਿਹੜੀ ਇਹ ਬੀਬੀ ਦਾ ਨਾਂ ਲਿਖਿਆ ਨਾ ਵੀ ਰਾਂਝਾ ਹੀਰ ਵਖਾਣੀਏ, ਗੁਰਦੁਆਰੇ ਕਿਵੇਂ ਆਪਾਂ ਆਉਣਾ, ਮੈਂ ਇਹ ਬੇਨਤੀ ਕਰਨ ਲੱਗਾ ਗੁਰਦੁਆਰੇ ਕਿਵੇਂ ਆਉਣਾ।
ਕਹਿੰਦੇ ਵੀ ਜਿਹੜੀ ਹੀਰ ਸੀ ਨਾ, ਇਹ ਰਾਂਝੇ ਵਾਸਤੇ ਚੂਰੀ ਲਿਜਾ ਰਹੀ ਸੀ ਤੇ ਮੁਸਲਮਾਨ ਬਜ਼ੁਰਗ ਨਮਾਜ਼ ਪੜ੍ਹਦਾ ਸੀ, ਤੇ ਜਦੋਂ ਇਹ ਅੱਗੋਂ ਦੀ ਲੰਘੀ ਤੇ ਉਹ ਇਸਲਾਮ ਦੇ ਵਿੱਚ ਨਮਾਜ਼ ਪੜ੍ਹਦਿਆਂ ਅੱਗੋਂ ਲੰਘ ਤੇ ਕਹਿੰਦੇ ਨਮਾਜ਼ ਭੰਗ ਹੋ ਗਈ ਹੈ। ਉਹਨਾਂ ਤੋਂ ਦੋ ਗੱਲਾਂ ਮੈਨੂੰ ਬੜੀਆਂ ਚੰਗੀਆਂ ਲੱਗੀਆਂ ਨੇ ਮੁਸਲਮਾਨ ਭਰਾਵਾਂ ਦੀਆਂ। ਇੱਕ ਤਾਂ ਨਮਾਜ਼ ਪੜ੍ਹਦੇ ਗੱਲਾਂ ਨਹੀਂ ਕਰਦੇ, ਇੱਕ ਅੱਗੋਂ ਦੀ ਕੋਈ ਲੰਘ ਜੇ ਤੇ ਕਹਿੰਦੇ ਨਮਾਜ਼ ਭੰਗ ਹੋ ਗਈ ਹੈ। ਤੇ ਆਪਾਂ ਦੋਵੇਂ ਉਲਟ ਕੇ ਪਤਾ ਕਿਵੇਂ ਕਰਦੇ ਆ? ਨਾਲੇ ਤਾਂ ਆਪਾਂ ਕਹਿੰਦੇ ਆ ਗੁਰਮੁਖ ਨਾਦੰ ਗੁਰਮੁਖ ਵੇਦੰ, ਤੇ ਨਾਲੇ ਕਹਿੰਦੇ ਗੁੱਡੀ ਮਿੱਠਾ ਘੱਟ ਰੱਖੀਂ। ਇਹ ਪਾਠ ਹੋ ਰਿਹਾ ਵੀ ਮਿੱਠਾ ਘੱਟ ਤੇ ਪਹਿਲੇ ਮਿੱਠੇ ਨੂੰ ਅੱਗ ਲਾ ਲਾ, ਪਹਿਲੇ ਚਾਹ ਹੀ ਪੀ ਲਾ, ਪਾਠ ਫੇਰ ਕਰ ਲਈਂ। ਪਾਠ ਕਰਦਿਆਂ ਤੇਰੀ ਅਵਸਥਾ ਬਣ ਜੇ ਵੀ ਕੌਣ ਆਇਆ ਤੇ ਕੌਣ ਗਿਆ। ਮੈਂ ਤੁਹਾਨੂੰ ਗੱਲ ਕਹਿ ਰਿਹਾ ਜੀ, ਮੈਂ ਆਪਣੇ ਘਰ ਕਿਹਾ ਵੀ ਮੈਂ 8:30 ਵਜੇ ਤੱਕ ਨਿਤਨੇਮ ਕਰਦਾ ਤੇ ਘਰਦਿਆਂ ਨੂੰ ਕਿਹਾ ਵੀ ਘਰ ਵਿੱਚ ਕਿੱਡਾ ਨਫਾ ਨੁਕਸਾਨ ਹੋਵੇ, ਮੇਰਾ ਕੁੰਡਾ ਨਹੀਂ ਖੜਕਾਉਣਾ। ਮੈਂ ਨਿਤਨੇਮ ਕਰਦਿਆਂ ਗੁਰੂ ਨਾਨਕ ਦੀ ਗੋਦੀ 'ਚ ਬੈਠਾ ਹਾਂ ਤੇ ਦੁਨੀਆ ਦੇ ਕੰਮ ਤਾਂ ਨਾਲ ਨਹੀਂ ਜਾਣੇ, ਪਰ ਗੁਰੂ ਨਾਨਕ ਦੀ ਗੋਦੀ ਨਹੀਂ ਮਿਲਣੀ। ਮੇਰੇ ਕਹਿਣ ਤੋਂ ਭਾਵ ਜਦੋਂ ਨਿਤਨੇਮ ਕਰੋ ਨਾ, ਉਹ ਇਹ ਨਾ ਆਖੋ ਵੀ ਕੌਣ ਆਇਆ ਤੇ ਕੌਣ ਗਿਆ। ਇਹ ਨਿਤਨੇਮ ਕਰਨਾ ਸੀ ਗੁਰੂ ਨਾਨਕ ਦੀ ਗੋਦੀ 'ਚ ਪੈਨੇ ਤੇ ਗੁਰੂ ਨਾਨਕ ਸਾਡਾ ਮਾਂ ਤੇ ਗੁਰੂ ਨਾਨਕ ਸਾਡੀ ਪਿਓ ਹੈ। ਅਸੀਂ ਬੁੱਢਾ ਮਰ ਜਾਂਦਾ, ਅਸੀਂ ਭੋਗਾਂ ਤੇ ਜਾਂਦੇ ਆ ਨਾ, ਤੇ ਮਰ ਗਿਆ ਢਾਈ ਬੋਤਲਾਂ ਸ਼ਰਾਬ ਪੀ ਕੇ ਤੇ ਫੋਟੋ ਲਾਈ ਹੁੰਦੀ ਨੇ, ਸੁਰਗਵਾਸੀ ਫਲਾਨਾ ਸਿੰਘ, ਵੱਡੀ ਫੋਟੋ ਤੇ ਕਹਿਣਗੇ ਗਿਆਨੀ ਜੀ ਕਥਾ ਕਰ ਲਓ। ਮੈਂ ਕਿਹਾ ਕਥਾ ਤਾਂ ਕਰਾਂਗਾ ਪਰ ਤੇਰੇ ਪਿਓ ਨੂੰ ਮੱਥਾ ਨਹੀਂ ਟੇਕਣਾ, ਮੈਂ ਗੁਰੂ ਕਾ ਸਿੱਖ। ਇਹ ਨਵਾਂ ਕੰਮ ਚੱਲਿਆ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਫੋਟੋ ਰੱਖਣ ਲੱਗ ਪਏ ਨੇ। ਸੱਚਖੰਡ ਵਾਸੀ ਮਰਿਆ ਢਾਈ ਬੋਤਲਾਂ ਲਾਹਣ ਪੀ ਕੇ ਤੇ ਸੱਚਖੰਡ ਉੱਥੇ ਪੈਗ ਮਿਲਦੇ ਹੋਣਗੇ। ਸੱਚਖੰਡ ਵਾਸੀ ਉਹ ਹੈ ਜਿਹੜਾ ਸੱਚ ਨਾਲ ਜੁੜਿਆ। ਸੱਚਖੰਡ ਵਾਸੀ ਜੇ ਬਾਬਾ ਤਾਰੂ ਸਿੰਘ, ਸੱਚਖੰਡ ਵਾਸੀ ਜੇ ਬਾਬਾ ਦੀਪ ਸਿੰਘ, ਸੱਚਖੰਡ ਵਾਸੀ ਜੇ ਬਾਬਾ ਸ਼ਹਿਬਾਜ਼ ਸਿੰਘ, ਸੱਚਖੰਡ ਵਾਸੀ ਜੇ ਬਾਬਾ ਕਬੀਰ ਜੀ। ਤੇ ਜਿਹੜੇ ਹੈ ਹੀ ਝੂਠ ਦਾ ਪਲੰਦਾ, ਉਹਨਾਂ ਨੂੰ ਸੱਚਖੰਡ ਲੈਣ ਕੀ ਜਾਣਾ ਹੈ? ਗੁਰੂ ਸਾਡੇ ਤੇ ਕਿਰਪਾ ਕਰੇ, ਮੈਂ ਇਸ ਪਾਸੇ ਨਾ ਜਾਵਾਂ, ਸੁਭਾਵਿਕ ਗੱਲ ਆ ਗਈ।